ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਜਮ ਨਹੀਂ ਆਵੈ ਨੇੜੇ ਰਹਾਉ। ਜੋ ਤੇਰੇ ਰੰਗ ਰਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੈਟੇ ਕੋਈ, ਸਤਿਗੁਰ ਕਾ ਦਲਾਸਾ। ਨਾਮ ਧਿਆਇਣ ਸੁਖ ਫਲ ਪਾਇਣ, ਆਠ ਪਹਿਰ ਅਰਾਧੇ। ਤੇਰੀ ਸ਼ਰਨ ਤੇਰੇ ਪਰਵਾਸੇ, ਪੰਚ ਦੁਸ਼ਟ ਲੈ ਸਾਧੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਪ ਸਾਹਿਬ ਦੇ ਵਿੱਚ ਚਾਚਰੀ ਛੰਦ ਆਉਂਦੇ ਆ, ਇਹਨਾਂ ਦੀ ਕੁਝ ਆਪਾਂ ਤੁਹਾਡੇ ਨਾਲ ਸੰਗਤਾਂ ਦੇ ਨਾਲ ਵਿਚਾਰ ਕਰਨ ਲੱਗੇ ਆ। ਹਾਂਜੀ। ਚਾਚਰੀ ਛੰਦ ਤਾ ਪ੍ਰਸਾਦ। ਚਾਚਰੀ ਛੰਦ, ਚਾਚਰੀ ਨਾਮ ਹੈ ਹੋਲੀ ਦਾ। ਜਿਹੜੇ ਹੋਲੀ ਖੇਡਦੇ ਨੇ ਉਹਨਾਂ ਨੂੰ ਚਾਚਰੀ ਕਹਿੰਦੇ ਹਨ। ਚਾਚਰੀ ਨਾਮ ਹੈ ਤਲਵਾਰ ਦਾ। ਚਾਚਰੀ ਨਾਮ ਹੈ ਬਿਜਲੀ ਦਾ। ਜਦੋਂ ਬਿਜਲੀ ਚਮਕ ਮਾਰ ਕੇ ਇੱਕਦਮ ਛੇਤੀ ਛੁਪ ਜਾਂਦੀ ਆ, ਲੁਕ ਜਾਂਦੀ ਆ, ਚਮਕ ਜਿਹੜੀ ਇੱਕਦਮ ਚਮਕ ਮਾਰਦੀ ਆ, ਉਹਨੂੰ ਚਾਚਰੀ ਕਹਿੰਦੇ ਹਨ। ਤਾ ਪ੍ਰਸਾਦ ਤੇਰੀ ਕਿਰਪਾ ਨਾਲ ਉਚਾਰਦੇ ਹਾਂ। ਅਰੂਪ ਹੈ, ਅਰੂਪਾਂ ਤੋਂ ਰਹਿਤ ਹੈ। ਅਨੂਪ ਹੈ, ਉਪਮਾ ਤੋਂ ਰਹਿਤ ਹੈ। ਅਜੂ ਹੈ, ਅਜੂਨਾਂ ਤੋਂ ਰਹਿਤ ਹੈ। ਅਭੂ ਹੈ, ਅਭੂਤਾਂ ਤੋਂ ਰਹਿਤ ਹੈ। ਆਲੇਖ ਹੈ, ਅਲੇਖੇ ਤੋਂ ਰਹਿਤ ਹੈ। ਅਭੇਖ ਹੈ, ਅਭੇਖਾਂ ਤੋਂ ਰਹਿਤ ਹੈ। ਅਨਾਮ ਹੈ, ਅਨਾਮਾਂ ਤੋਂ ਰਹਿਤ ਹੈ। ਅਕਾਮ ਹੈ, ਕਾਮ ਤੋਂ ਰਹਿਤ ਹੈ। ਕਾਮਨਾ ਤੋਂ ਰਹਿਤ ਹੈ। ਅਕਾਮ ਹੈ, ਕਾਮ ਕਾਮਨਾ ਤੋਂ ਰਹਿਤ ਹੈ। ਅਤੇਹ ਹੈ, ਬੁੱਧੀ ਤੋਂ ਰਹਿਤ ਹੈ। ਧਿਆਨਾਂ ਤੋਂ ਰਹਿਤ ਹੈ। ਪੌਣ ਤੋਂ ਰਹਿਤ ਹੈ। ਅਭੇ ਹੈ, ਡਰ ਤੋਂ ਰਹਿਤ ਹੈ।
ਅਜੀਤ ਹੈ, ਅਜਿੱਤਣ ਤੋਂ ਰਹਿਤ ਹੈ। ਅਭੀਤ ਹੈ, ਜੜਤਾਈ ਤੋਂ ਰਹਿਤ ਹੈ। ਧਿਰਮਾਨ ਹੈ, ਤਿੰਨੇ ਤੈਨੂੰ ਮੰਨਦੇ ਨੇ, ਬ੍ਰਹਮਾ ਵਿਸ਼ਨੂੰ ਸ਼ਿਵ ਜੀ। ਨਿਧਾਨ ਹੈ, ਚਤਰ ਸਰੂਪ ਹੈ, ਖਜ਼ਾਨਾ ਹੈ। ਨਿਧਾਨ ਹੈ, ਚਤਰ ਸਰੂਪ ਤੇ ਖਜ਼ਾਨਾ ਹੈ। ਤ੍ਰਿਵਰਗ ਹੈ, ਤਿੰਨਾਂ ਰੰਗਾਂ ਵਿੱਚ ਹੈ। ਕਿਹੜੇ ਰੰਗ? ਚਾਹੇ ਸਮਾਂ ਬੀਤ ਚੁੱਕਾ ਉਹਦੇ ਰੰਗ, ਚਾਹੇ ਸਮਾਂ ਚੱਲ ਰਿਹਾ ਉਹਦੇ ਰੰਗ, ਚਾਹੇ ਸਮਾਂ ਆਵੇਗਾ ਉਹਦੇ ਰੰਗ। ਤ੍ਰਿਵਰਗ ਹੈ, ਤਿੰਨਾਂ ਰੰਗਾਂ ਵਿੱਚ ਹੈ। ਆਸਰਗ ਹੈ, ਸਾਰੇ ਸੰਸਾਰ ਵਿੱਚ ਹੈ। ਆਲੀਨ ਹੈ, ਗਿਣਤੀ ਤੋਂ ਰਹਿਤ ਹੈ। ਅਨਾਦ ਹੈ, ਮੁੱਢ ਤੋਂ ਰਹਿਤ ਹੈ। ਅਜੇਅ ਹੈ, ਜਾਮਣ ਤੋਂ ਰਹਿਤ ਹੈ। ਆਜ਼ਾਦ ਹੈ, ਸੁਤੰਤਰ ਹੈ। ਸੁਤੰਤਰ ਕਹਿੰਦੇ ਨੇ ਜਿਹੜਾ ਆਜ਼ਾਦ ਹੋਵੇ, ਜਿਹੜਾ ਜਿੱਥੇ ਮਰਜ਼ੀ ਜਾ ਸਕੇ, ਜਿੱਥੇ ਮਰਜ਼ੀ ਆ ਸਕੇ, ਜੋ ਮਰਜ਼ੀ ਕਰ ਸਕੇ, ਉਹਨੂੰ ਪੁੱਛ ਗਿੱਛ ਨਾ ਆਵੇ ਕਿੱਥੇ ਚੱਲਿਆ, ਕਿੱਥੋਂ ਆਇਆ। ਆਜ਼ਾਦ ਹੈ, ਸੁਤੰਤਰ ਹੈ। ਅਜਨਮ ਹੈ, ਜੰਮਣ ਤੋਂ ਰਹਿਤ ਹੈ। ਆਭਰਨ ਹੈ, ਆਪ ਅਵਸ਼ੇਸ਼ ਕਰਕੇ ਸਾਰਿਆਂ ਨੂੰ ਭਰਨ ਵਾਲਾ ਹੈ। ਅਗੰਜ ਹੈ, ਗੰਜ ਕੱਟਣ ਤੋਂ ਰਹਿਤ ਹੈ। ਗੰਜ ਨਾਮ ਹੈ ਗਿਣਤੀ ਦਾ। ਪੈਂਤੀ ਹੱਥ ਲੰਮਾ, ਪੈਂਤੀ ਹੱਥ ਚੌੜਾ, ਤਿੰਨ ਹੱਥ ਉੱਚਾ। ਇੰਨਾ ਜਿਹੜਾ ਵਲਗਣਾ ਬਣਾਇਆ ਹੋਵੇ ਨਾ, ਚਾਹੇ ਇੱਟਾਂ ਦਾ ਚਾਹੇ ਕਾਹੇ ਚੀਜ਼ ਦਾ, ਪੈਂਤੀ ਹੱਥ ਲੰਮਾ, ਪੈਂਤੀ ਹੱਥ ਚੌੜਾ ਤੇ ਤਿੰਨ ਹੱਥ ਉੱਚਾ, ਇੰਨਾ ਜਿਹੜਾ ਵਲਗਣਾ ਬਣਾਇਆ ਹੋਵੇ ਉਹਨੂੰ ਇੱਕ ਗੰਜ ਕਹੀਦਾ।
ਇਹੋ ਜਿਹੇ ਚਾਲੀ ਗੰਜ ਕਾਲੂ ਬਾਦਸ਼ਾਹ ਨੇ ਜੋੜੇ ਸੀ ਮਾਇਆ ਦੇ। ਲੇਹ ਲਦਾਖ ਪੈਂਦਾ, ਲਦਾਖ ਤੋਂ ਅੱਗੇ ਪੈਂਦਾ ਸ਼ਹਿਰ ਕਾਲੂ ਬਾਦਸ਼ਾਹ ਦਾ। ਦਾਸ ਨੇ ਦਰਸ਼ਨ ਕੀਤੇ ਆ। ਕਾਲੂ ਬਾਦਸ਼ਾਹ ਦਾ ਸ਼ਹਿਰ ਇਸ ਤਰ੍ਹਾਂ ਦਾ ਸੀ, ਇਸ ਤਰ੍ਹਾਂ ਦਾ ਉਹਦਾ ਰਾਜ ਆ। ਲਦਾਖ ਤੋਂ ਅੱਗੇ ਪੈਂਦਾ, ਲੇਹ ਲਦਾਖ ਤੋਂ ਵੀ ਅੱਗੇ ਪੈਂਦਾ। ਲੇਹ ਉਰਾਂ ਵਾ ਪੈ, ਫਿਰ ਲਦਾਖ ਆ, ਲਦਾਖ ਤੋਂ ਵੀ ਪੱਚੀ ਕਿਲੋਮੀਟਰ ਅੱਗੇ ਪੈਂਦਾ ਵਾ। ਉਹਦੇ ਬਾਦਸ਼ਾਹ ਆ ਕਾਲੂ ਬਾਦਸ਼ਾਹ, ਉਹਨੇ ਚਾਲੀ ਗੰਜ ਮਾਇਆ ਦੇ ਜੋੜੇ ਸੀ। ਤੇ ਉਹਦੇ ਬਾਦਸ਼ਾਹ ਦੇ ਰਾਜ ਜੇ ਰਾਜ ਦੇ ਵਿੱਚ ਇਹੋ ਜਿਹੀ ਹੀ ਇਹੋ ਜਿਹਾ ਰਾਜ ਸੀ, ਜੇ ਕਿਸੇ ਦੇ ਭੈਣ ਭਰਾ, ਕੋਈ ਭੈਣ ਭਰਾ ਰਾਤ ਨੂੰ ਰਿਸ਼ਤੇਦਾਰ ਆ ਗਿਆ ਨਾ, ਤੇ ਸਿਪਾਹੀਆਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਤੇ ਛਾਪਾ ਮਾਰ ਲਿਆ। ਰਾਤ ਨੂੰ ਗਿਆਰਾਂ ਬਾਰਾਂ ਵੱਜ ਗਏ, ਕੋਈ ਹੱਸਣ ਡਿਆ, ਕੋਈ ਗੱਲਬਾਤ ਕਰਨ ਡਿਆ ਆ। ਉਹਨਾਂ ਨੇ ਆਣ ਕੇ ਪੁੱਛਣਾ, ਕੌਣ ਆ ਇਹ, ਇਹ ਕੀ ਕਰਨ ਨੂੰ ਆਇਆ, ਤੁਸੀਂ ਕਿਉਂ ਹੱਸਦੇ ਜੇ, ਕਿਉਂ ਨਹੀਂ ਸੁੱਤੇ, ਕੀ ਗੱਲ ਆ? ਸਵੇਰੇ ਰਾਜੇ ਦੇ ਦਰਬਾਰ 'ਚ ਪੇਸ਼ੀ ਹੋਵੇ, ਇਹ ਕੌਣ ਆ, ਕਿੱਥੋਂ ਆਇਆ? ਕਾਲੂ ਬਾਦਸ਼ਾਹ ਦਾ ਇਹੋ ਜਿਹਾ ਇਹੋ ਜਿਹਾ ਰਾਜ ਰਿਹਾ ਵਾ। ਤੇ ਅਜੇ ਵੀ ਉੱਥੇ ਲੋਕੀ ਕਈ ਜਿਹੜੇ ਭੋਲੇ ਭਾਲੇ ਲੋਕ ਆ, ਅਜੇ ਵੀ ਕਾਲੂ ਬਾਦਸ਼ਾਹ ਤੋਂ ਡਰਦੇ ਆ। ਅਜੇ ਹੁਣ ਵੀ, ਅਸੀਂ ਪਿੱਛੇ ਜਿਹੇ ਹੋ ਕੇ ਆਏ ਆ, ਪਰ ਹੁਣ ਵੀ ਇਹ ਡਰਦੇ ਆ ਵੀ ਕਿਤੇ ਕਾਲੂ ਬਾਦਸ਼ਾਹ ਨਾ ਆ ਜੇ। ਜਦੋਂ ਕੋਈ ਬੱਚਾ ਕੋਈ ਰੋਂਦਾ ਚਾਹੇ ਕੋਈ ਗੱਲ ਕਰਦਾ ਨਹੀਂ ਆਖੇ ਲੱਗਦਾ, ਕਹਿੰਦਾ ਠਹਿਰ ਜਾ ਜਰਾ, ਕਾਲੂ ਬਾਦਸ਼ਾਹ ਆ ਜਾਣਾ ਈ। ਇਸ ਤਰ੍ਹਾਂ ਕਰਕੇ ਉਹਦਾ ਡਰ ਭੈ ਪਿਆ। ਅਜੇ ਵੀ ਉਹਦਾ ਡਰ ਹੈ ਕਈਆਂ ਨੂੰ, ਕਈ ਜਿਹੜੇ ਭੋਲੇ ਭਾਲੇ ਬੰਦੇ ਅਜੇ ਵੀ ਉਸ ਤਰ੍ਹਾਂ ਵਾ। ਇਸ ਤਰ੍ਹਾਂ ਦਾ ਰਾਜ ਸੀ ਉਹਦਾ। ਗੰਜ ਨਾਮ ਹੈ ਗਿਣਤੀ ਦਾ। ਇਸ ਤਰ੍ਹਾਂ ਕਰਕੇ ਧੰਨ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਤੇ ਧੰਨ ਗੁਰੂ ਨਾਨਕ ਸਾਹਿਬ ਉੱਥੇ ਗਏ। ਉਹਨੇ ਵੇਖਿਆ ਇੱਥੇ ਤੇ ਵਰਤਾਰਾ ਹੀ ਪੁੱਠਾ ਵਾ। ਗਏ ਤੇ ਸੰਤਾਂ ਨੂੰ ਉਹ ਲੀਲਾ ਨੂੰ ਜਾਣਦਾ ਸੀ ਵੀ ਸੰਤਾਂ ਕੋਲ ਲੀਲਾ ਬੜੀਆਂ ਹੁੰਦੀਆਂ, ਰਾਹ ਬੜੇ ਹੁੰਦੇ ਆ। ਤੇ ਕਹਿਣ ਲੱਗਾ ਧੰਨ ਗੁਰੂ ਨਾਨਕ ਪਾਤਸ਼ਾਹ, ਕਹਿਣ ਲੱਗਾ ਵੀ ਆ ਚਾਲੀ ਗੰਜ ਮਾਇਆ ਜੋੜੀ ਆ, ਇਹ ਕਾਹਦੇ ਵਾਸਤੇ? ਉਹਨੇ ਕਿਸੇ ਕੋ ਰੁਪਈਆ ਕੋਈ ਰਹਿਣ ਹੀ ਨਹੀਂ ਦਿੱਤਾ। ਜੇ ਕੋਈ ਕੰਮ ਕਰਦਾ ਸੀ ਨਾ, ਉਹ ਕੋਈ ਕੱਪੜੇ ਦਾ ਕੰਮ ਕਰਦਾ ਸੀ, ਕੋਈ ਖੇਤੀਬਾੜੀ ਦਾ ਕੋਈ ਵੀ ਕੰਮ ਕਰਦਾ ਸੀ, ਉਹਦੇ ਕੋਈ ਚੌਲ ਲੈ ਆਉਣੇ, ਕੋਈ ਹੋਰ ਚੀਜ਼ ਲੈ ਆਉਣੀ, ਕੋਈ ਕੱਪੜਾ ਲੈ ਆਉਣਾ, ਕੋਈ ਹੋਰ ਚੀਜ਼ ਲੈ ਆਉਣੀ, ਚੀਜ਼ ਤੋਂ ਚੀਜ਼ ਵਟਾ ਲੈਣੀ ਆ, ਪਰ ਪੈਸੇ ਜਿਹੜੀ ਮਾਇਆ ਸੀ ਉਹ ਸਿਰਫ ਕਾਲੂ ਬਾਦਸ਼ਾਹ ਕੋਲ ਹੁੰਦੀ ਸੀ। ਇਹੋ ਜਿਹਾ ਉਹਦਾ ਰਾਜ ਸੀ। ਕਿਸੇ ਕੋ ਉਹਨੇ ਰੁਪਈਆ ਨਹੀਂ ਰਹਿਣ ਦੇ, ਇੱਕ ਰੁਪਈਆ ਵੀ ਨਹੀਂ ਰਹਿਣ ਦਿੱਤਾ ਕਾਲੂ ਬਾਦਸ਼ਾਹ ਨੇ। ਉਦੋਂ ਮੋਹਰਾਂ ਚੱਲਦੀਆਂ ਸੀ, ਸੋਨੇ ਦੀ ਮੋਹਰ ਨੂੰ ਇੱਕ ਰੁਪਈਆ ਕਹਿੰਦੇ ਸੀ।
اودوں مہراں چلدیاں سی۔ چالی گنج مایا دے جوڑے سی کالو بادشاہ نے۔ اس طرح دا اوہدا ਰਾਜ ਰਿਹਾ وا۔ تے ਫਿਰ ਉਹਨੇ ਕਾਲੂ ਬਾਦਸ਼ਾਹ ਨੇ ਸੋਚਿਆ, ਅਜੇ ਵੀ ਕੀ ਪਤਾ ਦੁਨੀਆ ਕੋਲ ਕੋਈ ਪੈਸਾ ਹੋਵੇ। ਉਹਨੇ ਜਿੱਦ ਕੀਤੀ ਸੀ ਵੀ ਮੈਂ ਕਿਸੇ ਕੋਲ ਕੋਈ ਪੈਸਾ ਰਹਿਣ ਹੀ ਨਹੀਂ ਦੇਣਾ। ਉਹਨੇ ਇੱਕ ਸਕੀਮ ਬਣਾਈ। ਉਹਨੇ ਲਾਗੇ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਢੰਡੋਰਾ ਫਿਰਾਤਾ, ਜਿਹੜਾ ਮੈਨੂੰ ਇੱਕ ਰੁਪਈਆ ਇੱਕ ਮੋਹਰ ਲਿਆਣ ਕੇ ਦਊਗਾ ਨਾ, ਮੈਂ ਆਪਣੀ ਲੜਕੀ ਦਾ ਵਿਆਹ ਉਹਦੇ ਨਾਲ ਕਰੂੰਗਾ, ਉਮਰ ਕੋਈ ਵੀ ਹੋਵੇ। ਤੇ ਉਹਨੂੰ ਤੇ ਪੈਸਿਆਂ ਦਾ ਵਾਸਤਾ ਸੀ। ਉਹਨੇ ਜੋ ਐਲਾਨ ਕਰਤਾ, ਇੱਕ ਨੌਜਵਾਨ ਲੜਕਾ ਆਪਣੀ ਬੇਬੇ ਨੂੰ ਕਹਿੰਦਾ, ਬੇਬੇ, ਆਪਾਂ ਅਮੀਰ ਹੋਣਾ ਵਾ, ਅਮੀਰ ਹੋ ਜਾਈਏ, ਇੱਕ ਰੁਪਈਆ ਹੈਗਾ ਈ? ਉਹ ਆਂਦੀ, ਪੈਸਾ ਤੇ ਅੱਗੇ ਕਾਲੂ ਬਾਦਸ਼ਾਹ ਨਹੀਂ ਰਹਿਣ ਦਿੱਤਾ ਤੇ ਪੈਸੇ ਹੁਣ ਕਿੱਥੋਂ ਆਉਣੇ ਆ? ਉਹਨੇ ਕਿਹਾ, ਨਹੀਂ ਬੇਬੇ, ਕਾਲੂ ਬਾਦਸ਼ਾਹ ਨੇ ਐਲਾਨ ਕੀਤਾ ਵਾ, ਜਿਹੜਾ ਮੈਨੂੰ ਇੱਕ ਰੁਪਈਆ ਲਿਆਣ ਕੇ ਦਊਗਾ ਨਾ, ਮੈਂ ਆਪਣੀ ਲੜਕੀ ਦਾ ਵਿਆਹ ਉਹਦੇ ਨਾਲ ਕਰੂੰਗਾ ਤੇ ਆਪਾਂ ਅਮੀਰ ਹੋ ਜਾਂਗੇ। ਉਹ ਕਹਿਣ ਲੱਗੀ, ਮੈਨੂੰ ਤੇ ਉਹਨੇ ਤੇ ਰੁਪਈਆ ਰਹਿਣ ਹੀ ਨਹੀਂ ਕੋਈ ਦਿੱਤਾ। ਆਂਦੀ ਨਹੀਂ, ਉਹ ਆਂਦਾ, ਨਹੀਂ ਬੇਬੇ, ਫਿਰ ਵੇਖ ਲਾ ਕਿਤੇ ਰੱਖਿਆ ਰਖਾਇਆ ਕਿਤੇ ਇੱਧਰ ਉੱਧਰ ਹੋਵੇ। ਉਹਨੇ ਕਿਹਾ, ਹਾਂ, ਇੱਕ ਗੱਲ ਕਰ ਲਾ, ਤੇਰੇ ਪਿਤਾ ਦਾ ਦੇਹਾਂਤ ਹੋ ਗਿਆ ਸੀ, ਉਹਦੇ ਮੂੰਹ ਦੇ ਵਿੱਚ ਇੱਕ ਮੋਹਰ ਤੇ ਇੱਕ ਰੁਪਈਆ ਪਾ ਕੇ ਦੱਬਿਆ ਵਾ। ਉਹ ਰਿਵਾਜ ਹੁੰਦਾ ਸੀ, ਜਿਹਨੂੰ ਵੀ ਦਫਨ ਕਰਦੇ ਸੀ ਉਹਦੇ ਮੂੰਹ 'ਚ ਇੱਕ ਰੁਪਈਆ ਪਾ ਕੇ ਤੇ ਦੱਬ ਦਿੰਦੇ ਸੀ। ਆਂਦੀ, ਜਾ ਉਹਦੇ ਮੂੰਹ ਦੇ ਵਿੱਚ ਇੱਕ ਰੁਪਈਆ ਪਾਇਆ ਵਾ, ਜੇ ਕੱਢ ਸਕਦਾ ਤੇ ਕੱਢ ਲਾ। ਉਹਨੇ ਰਾਤ ਨੂੰ ਕਹੀ ਕੁਹਾੜਾ ਲੈ ਕੇ ਚਲ ਗਿਆ। ਦਿਨ ਚੜ੍ਹਦੇ ਨੂੰ ਉਹਨੇ ਰੁਪਈਆ ਕੱਢ ਲਿਆਂਦਾ, ਮੋਹਰ ਕੱਢ ਲਿਆਂਦੀ ਤੇ ਕਾਲੂ ਬਾਦਸ਼ਾਹ ਦੇ ਦਿਨੇ ਦਰਬਾਰ 'ਚ ਗਿਆ। ਦਰਬਾਰ ਲੱਗਾ, ਲੋਕੀ ਹੈਰਾਨ, ਮੰਤਰੀ ਸੰਤਰੀ ਲੀੜੇ ਪਾਟੇ, ਕਿਉਂਕਿ ਰਾਤ ਦਾ ਜਿਸ ਤਰ੍ਹਾਂ ਦੇ ਪਾਏ ਸੀ ਉਸ ਤਰ੍ਹਾਂ ਦੇ ਹੀ ਆ ਗਿਆ। ਉਦੋਂ ਕਿਹੜੇ ਇੰਨੇ ਲੀੜੇ ਸੀ ਵੀ ਜਿਹੜੇ ਹੁਣ ਬਦਲੇ, ਘੜੀ ਕੁ ਨੂੰ ਫੇਰ ਬਦਲ ਲਏ। ਜਦੋਂ ਗਿਆ ਤੇ ਕਾਲੂ ਬਾਦਸ਼ਾਹ ਦਾ ਦਰਬਾਰ ਲੱਗਾ, ਕਹਿਣ ਲੱਗਾ, ਬਾਦਸ਼ਾਹ ਜੀ, ਤੁਸੀਂ ਇੱਕ ਐਲਾਨ ਕੀਤਾ ਵੀ ਜਿਹਦੇ ਕੋਲ ਇੱਕ ਰੁਪਈਆ ਹੋਊਗਾ ਨਾ ਤੇ ਮੈਨੂੰ ਲਿਆਣ ਕੇ ਦੇਊਗਾ, ਮੈਂ ਆਪਣੀ ਲੜਕੀ ਦਾ ਵਿਆਹ ਉਹਦੇ ਨਾਲ ਕਰੂੰਗਾ। ਉਹ ਆਂਦਾ ਵੀ ਮੈਂ ਕਿਹਾ ਸੀ, ਹੁਣ ਵੀ ਕਹਿਣਾ ਵਾਂ। ਉਹਨੇ ਕਿਹਾ, ਮੇਰੇ ਕੋਲ ਇੱਕ ਰੁਪਈਆ ਹੈਗਾ ਵਾ। ਉਹਨੇ ਨਾਲ ਸਿਪਾਹੀ ਘੱਲ ਤੇ ਘਰੋਂ ਰੁਪਈਆ ਲੈ ਆਂਦਾ, ਉਹਨੂੰ ਗ੍ਰਿਫਤਾਰ ਕਰ ਲਿਆ। ਉਹਨੂੰ ਪੁੱਛਿਆ ਵੀ ਇਹ ਰੁਪਈਆ ਕਿੱਥੋਂ ਲਿਆਂਦਾ ਈ?
ਆਂਦਾ, ਮੇਰੇ ਬੇਬੇ ਨੇ ਦੱਸਿਆ ਸੀ ਤੇਰੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਹਦੇ ਮੂੰਹ ਦੇ ਵਿੱਚ ਪਾ ਕੇ ਦੱਬਿਆ ਸੀ, ਜੇ ਕੱਢ ਸਕਦਾ ਤੇ ਕੱਢ ਲਾ। ਉਹ ਮੈਂ ਕੱਢ ਕੇ ਲਿਆਇਆ ਵਾਂ ਤੇ ਮੈਂ ਆਪਣਾ ਵਾਅਦਾ ਪੂਰਾ ਕੀਤਾ, ਤੁਸੀਂ ਆਪਣਾ ਕਰੋ। ਕਿਹੜਾ ਵਾਅਦਾ ਤੇ ਕਿਹਦੀਆਂ ਗੱਲਾਂ, ਇਹ ਤਾਂ ਉਹਨੇ ਰੁਪਈਆ ਲੈਣ ਦਾ ਬਹਾਨਾ ਸੀ। ਉਹਨੇ ਦਿਨ ਚੜ੍ਹਦੇ ਨੂੰ ਸਾਰੀਆਂ ਹੀ ਕਬਰਾਂ ਪਟਾਤੀਆਂ। ਕਬਰਾਂ ਪਟਾਤੀਆਂ ਤੇ ਸਾਰਿਆਂ ਦੇ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਪੈਸੇ ਕੱਢ ਲਏ। ਤੇ ਉੱਥੇ ਧੰਨ ਗੁਰੂ ਨਾਨਕ ਸਾਹਿਬ ਗਏ, ਕਹਿਣ ਲੱਗੇ, ਆਹ ਕੀ ਹੋਣ ਦਿਆ, ਆਹ ਕੀ ਹੋਇਆ? ਧੰਨ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਇਹ ਕੀ? ਆਂਦੇ ਵੀ ਚਾਲੀ ਗੰਜ ਮਾਇਆ ਜੋੜੀ ਆ, ਨਾਲ ਖੜਨੀ ਆ। ਉਹ ਆਂਦਾ, ਚਲੋ ਠੀਕ ਆ, ਤੂੰ ਖੜਨੀ ਆ ਲੈ ਜੀ, ਪਰ ਸਾਡੀ ਇੱਕ ਅਰਜ਼ ਆ, ਆ ਸਾਡੀ ਸੂਈ ਆ, ਇਹ ਲੈ ਜੀ। ਤੇ ਮੰਤਰੀ ਸੰਤਰੀ ਬੈਠੇ ਸੀ ਕਾਫੀ, ਉਹਦਾ ਦਰਬਾਰ ਲੱਗਾ। ਉਹਨੇ ਕਿਹਾ, ਇੱਕ ਫਕੀਰ ਆਇਆ ਤੇ ਉਹ ਆਂਦਾ ਵੀ ਮੇਰੀ ਸੂਈ ਲੈ ਜੀ, ਸੂਈ ਸਾਂਭ ਕੇ ਲੈ ਜੀ, ਤੇ ਸੂਈ ਮੈਂ ਲੈ ਆਂਦੀ ਆ। ਉਹਨਾਂ ਨੇ ਕਿਹਾ ਵੀ ਮੰਤਰੀ ਸੰਤਰੀ ਜਿੰਨੇ ਵੀ ਉਹਨਾਂ ਨੇ ਹੱਥ ਵੇਖਣ ਵਾਲੇ ਦੂਜੇ ਤੀਜੇ, ਉਹਨਾਂ ਵੀ ਸੂਈ ਤੇ ਨਹੀਂ ਨਾਲ ਜਾਣੀ? ਉਹਨੇ ਕਿਹਾ, ਫਿਰ ਉਹਨੂੰ ਸਮਝਾਉਣ ਦਾ ਤਰੀਕਾ ਸੀ ਨਾ। ਉਹਨੇ ਕਿਹਾ, ਸੂਈ ਨਹੀਂ ਨਾਲ ਜਾਣੀ। ਸਾਰਿਆਂ ਨੇ ਕਿਹਾ ਵੀ ਬਾਦਸ਼ਾਹ, ਕਾਲੂ ਬਾਦਸ਼ਾਹ, ਸੂਈ ਨਹੀਂ ਨਾਲ ਜਾਣੀ। ਫਿਰ ਉਹਨੇ ਕਿਹਾ ਵੀ ਜਿਹੜੀ ਚਾਲੀ ਗੰਜ ਮਾਇਆ ਜੋੜੀ ਆ, ਇਹ ਕਿਸ ਤਰ੍ਹਾਂ ਜਾਊਗੀ? ਉਹ ਆਂਦੇ, ਚਾਲੀ ਗੰਜ ਮਾਇਆ ਕਿੱਥੋਂ ਨਾਲ ਚੱਲ ਜੂਗੀ? ਜਦੋਂ ਸੂਈ ਨਹੀਂ ਜਾ ਸਕਦੀ ਤੇ ਕਾਲ ਚਾਲੀ ਗੰਜ ਮਾਇਆ ਕਿੱਥੋਂ ਜਾ ਸਕਦੀ ਆ? ਫਿਰ ਉਹਨੂੰ ਸੋਝੀ ਆਈ। ਇਸ ਤਰ੍ਹਾਂ ਕਰਕੇ ਫਿਰ ਉਹਨੇ ਉਹ ਪੈਸਾ ਜਿਹੜਾ ਸੀ ਕਿਸੇ ਦੇ ਵਿੱਚ, ਕਿਸੇ ਸਾਖੀ ਦੇ ਵਿੱਚ ਕਿਹਾ ਵੀ ਵਰਤਾਤਾ ਸੀ, ਕਿਥੇ ਸਾਖੀ ਦੇ ਵਿੱਚ ਕਿਹਾ ਉਹਨੇ ਲੰਗਰ ਲਾਤੇ ਸੀ, ਕਿਸੇ ਨੇ ਇਸ ਤਰ੍ਹਾਂ ਕਿਹਾ, ਆਪੋ ਆਪਣੇ ਵੱਖੋ ਵੱਖਰੇ ਵਿਚਾਰ ਆ। ਫਿਰ ਉਹਨੇ ਉਹਨੂੰ ਸਮਝ ਆ ਗਈ ਤੇ ਕੁਝ ਉਹ ਕੁਝ ਸੁਧਾਰ ਹੋ ਗਿਆ। ਇਸ ਕਰਕੇ ਕਾਲੂ ਬਾਦਸ਼ਾਹ ਨੇ ਚਾਲੀ ਗੰਜ ਮਾਇਆ ਦੇ ਜੋੜੇ ਸੀ। ਇਹੋ ਜਿਹਾ ਬਾਦਸ਼ਾਹ ਆ ਇਹ। ਤੇ ਧੰਨ ਗੁਰੂ ਨਾਨਕ ਸਾਹਿਬ ਤੇ ਭਗਤਾਂ ਨੇ ਮਿਹਰ ਕੀਤੀ, ਦਸਵੇਂ ਪਾਤਸ਼ਾਹ ਨੇ ਮਿਹਰ ਕੀਤੀ, ਇਹੋ ਜਿਹੇ ਬਾਦਸ਼ਾਹ ਹੋਏ। ਆਪਾਂ ਤੇ ਹੱਸ ਵੀ ਨਹੀਂ ਸਕਦੇ ਰਾਤ ਨੂੰ, ਨਾ ਰੋ ਸਕਦੇ ਹਾਂ, ਨਾ ਹੱਸ ਸਕਦੇ ਹਾਂ। ਇਹੋ ਜਿਹੇ ਰਾਜ ਹੋਏ ਬਾਦਸ਼ਾਹ ਦੇ। ਇਹ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਰਪਾ ਕੀਤੀ, ਆਪਾਂ ਨੂੰ ਆਜ਼ਾਦ ਕਰਤਾ ਵਾ, ਨਹੀਂ ਤੇ ਆਪਣਾ ਵੀ ਹਾਲ ਇਹੋ ਜਿਹਾ ਹੀ ਹੋਣਾ ਸੀ। ਗੰਜ ਗਿਣਤੀ ਤੋਂ ਰਹਿਤ ਹੈ, ਘਟਣ ਤੋਂ ਰਹਿਤ ਹੈ। ਗੰਜ ਨਾਮ ਹੈ ਕਲੰਕ ਦਾ। ਜਿਹਦੇ ਸਿਰ ਤੇ ਜਿਹਦੇ ਸਿਰ ਤੇ ਗੰਜ ਪਿਆ ਹੋਵੇ ਨਾ, ਸਿਰ ਤੇ ਚਾਰ ਕੁ ਵਾਲ ਹੋਣ, ਉਹਨੂੰ ਵੀ ਗੰਜ ਕਹਿੰਦੇ ਹਨ। ਗੰਜ।
ਗੰਜ ਨਾਮ ਹੈ ਕਲੰਕ ਦਾ। ਕਲੰਕ ਗੰਜ ਕਲੰਕ ਤੋਂ ਰਹਿਤ ਹੈ, ਗਿਣਤੀ ਤੋਂ ਰਹਿਤ ਹੈ। ਅਭੰਜ ਹੈ, ਭੰਨਣ ਤੋਂ ਰਹਿਤ ਹੈ, ਭੰਨਿਆ ਨਹੀਂ ਜਾ ਸਕਦਾ। ਜੇ ਕੋਈ ਆਖੇ ਜਿਸ ਤਰ੍ਹਾਂ ਬਦਾਮ ਅਖਰੋਟ ਭੰਨ ਲਈਦਾ, ਭੰਨ ਲਈਏ, ਭੰਨਿਆ ਨਹੀਂ ਜਾ ਸਕਦਾ। ਅਭੰਜ ਹੈ, ਭੰਨਣ ਤੋਂ ਰਹਿਤ ਹੈ। ਅਝੂਜ ਹੈ, ਅਝੂਜਣ ਤੋਂ ਰਹਿਤ ਹੈ। ਅਝੰਚ ਹੈ, ਝੜਨ ਤੋਂ ਰਹਿਤ ਹੈ। ਜਿਨ੍ਹਾਂ ਰੁੱਖਾਂ ਦੇ ਪੱਤੇ ਝੜ ਜਾਂਦੇ ਨੇ, ਉਹਨੂੰ ਝੜਨ ਕਹਿੰਦੇ ਹਨ। ਅਝੰਚ ਹੈ, ਝੜਨ ਤੋਂ ਰਹਿਤ ਹੈ। ਆਮੀਕ ਹੈ, ਫਾਰਸੀ ਦਾ ਅੱਖਰ ਹੈ, ਡੂੰਘੇ ਨੂੰ ਆਮੀਕ ਕਹਿੰਦੇ ਨੇ। ਡੂੰਘੇ ਨੂੰ, ਜਿਹੜਾ ਡੂੰਘਾ ਜ਼ਿਆਦਾ ਹੋਵੇ ਨਾ, ਜਿਸ ਤਰ੍ਹਾਂ ਜਿਸ ਤਰ੍ਹਾਂ ਸਮੁੰਦਰ ਡੂੰਘਾ, ਉਹਨੂੰ ਅਮੀਕ ਹੈ। ਫਾਰਸੀ ਦਾ ਅੱਖਰ ਡੂੰਘਾ ਹੈ। ਆਮ ਇੱਕ ਈਕ ਹੈ, ਇੱਕੋ ਹੀ ਇੱਕ ਆ ਸਮੁੰਦਰ, ਇੱਕੋ ਹੀ ਇੱਕ ਆ। ਅਮੀਕ ਹੈ। ਰਫੀਕ ਹੈ, ਰਫੀਕ ਫਾਰਸੀ ਦੇ ਵਿੱਚ ਪਿਆਰੇ ਨੂੰ ਕਹਿੰਦੇ ਹਨ। ਅਧੰਤ ਹੈ, ਧੰਦਿਆਂ ਤੋਂ ਰਹਿਤ ਹੈ, ਕੋਈ ਉਹਦੇ ਕੋਲ ਧੰਦਾ ਨਹੀਂ ਕਰਾ ਸਕਦਾ। ਅਧੰਤ ਹੈ, ਧੰਦਿਆਂ ਤੋਂ ਰਹਿਤ ਹੈ। ਅਬੰਤ ਹੈ, ਬੰਧਨਾਂ ਤੋਂ ਰਹਿਤ ਹੈ, ਕੋਈ ਉਹਨੂੰ ਬੰਨ੍ਹ ਨਹੀਂ ਸਕਦਾ, ਕੋਈ ਉਹਨੂੰ ਫੜ ਨਹੀਂ ਸਕਦਾ। ਅਬੰਤ ਹੈ, ਬੰਧਨਾਂ ਤੋਂ ਰਹਿਤ ਹੈ। ਨਿਰਬੂਝ ਹੈ, ਬੁੱਝਣ ਤੋਂ ਰਹਿਤ ਹੈ, ਉਹਨੂੰ ਕੋਈ ਬੁੱਝ ਨਹੀਂ ਸਕਦਾ। ਅਬੁੱਝ ਹੈ, ਅਬੁੱਝਣ ਤੋਂ ਰਹਿਤ ਹੈ। ਅਸੂਝ ਹੈ, ਕੋਈ ਤੈਨੂੰ ਸਮਝ ਨਹੀਂ ਸਕਦਾ। ਅਸੂਝ ਹੈ, ਸੂਝਣ ਤੋਂ ਰਹਿਤ ਹੈ। ਅਕਾਲ ਹੈ, ਅਕਾਲ ਤੋਂ ਰਹਿਤ ਹੈ। ਅਜਾਲ ਹੈ, ਜਾਲ ਤੋਂ ਰਹਿਤ ਹੈ। ਜਿਸ ਤਰ੍ਹਾਂ ਕੋਈ ਚੀਤਾ ਸ਼ੇਰ ਨੂੰ ਜਾਲ ਪਾ ਕੇ ਫੜ ਲਈਦਾ ਨਾ, ਉਹਨੂੰ ਜਾਲ ਨਹੀਂ ਪਾ ਸਕਦਾ ਕੋਈ। ਅਜਾਲ ਹੈ, ਜਾਲ ਤੋਂ ਰਹਿਤ ਹੈ। ਆਲਾ ਹੈ, ਸੁੰਦਰ ਸਰੂਪ ਹੈ। ਪਾਠ ਨਾਮ ਹੈ ਫਾਰਸੀ ਦਾ। ਫਾਰਸੀ ਵਿੱਚ ਅੱਲਾ ਨੂੰ ਪਾਠ ਕਹਿੰਦੇ ਹਨ। ਪਾਠ ਸਰੂਪ ਹੈ। ਆਜਾ ਹੈ, ਜਗ੍ਹਾ ਤੋਂ ਰਹਿਤ ਹੈ।
ਅਨੰਤ ਹੈ, ਅੰਤ ਤੋਂ ਰਹਿਤ ਹੈ। ਮਹੰਤ ਹੈ, ਮਹੰਤ ਵੱਡਾ ਪੂਜਨੀਕ ਹੈ। ਅਲੀਕ ਹੈ, ਅਲੀਕ ਕਲੰਕ ਤੋਂ ਰਹਿਤ ਹੈ। ਜਿਵੇਂ ਕਹਿੰਦੇ ਨੇ ਕੋਈ ਕਲੰਕ ਲੱਗ ਗਿਆ, ਲੀਕ ਲੱਗ ਗਈ। ਅਲੀਕ ਹੈ, ਲੀਕ ਕਲੰਕ ਤੋਂ ਰਹਿਤ ਹੈ। ਨਿਰਸਲੀਕ ਹੈ, ਨਿਰਸਲੀਕ ਤੋਂ ਰਹਿਤ ਹੈ। ਨਿਰਲੰਭ ਹੈ, ਆਸਰੇ ਤੋਂ ਰਹਿਤ ਹੈ। ਕੋਈ ਉਹਨੂੰ ਆਸਰਾ ਨਹੀਂ ਦੇ ਸਕਦਾ, ਉਹਦਾ ਆਪਾਂ ਨੂੰ ਸਾਰਿਆਂ ਨੂੰ ਆਸਰਾ ਹੈ। ਨਿਰਸਲੀਕ ਹੈ, ਆਸਰੇ ਤੋਂ ਰਹਿਤ ਹੈ। ਅਸੰਭ ਹੈ, ਸਾਂਭਿਆ ਨਹੀਂ ਜਾ ਸਕਦਾ। ਕੋਈ ਮਾੜੀ ਮੋਟੀ ਮੁਸ਼ਕਲ ਆ ਸਕੇ, ਜੇ ਕੋਈ ਆਖੇ ਨਾ ਸਾਂਭ ਲਈਏ, ਉਹ ਸਾਂਭਿਆ ਨਹੀਂ ਜਾ ਸਕਦਾ। ਅਸੰਭ ਹੈ, ਅਸਾਂਭਣ ਤੋਂ ਰਹਿਤ ਹੈ। ਅਗੰਮ ਹੈ, ਝੋਰੇ ਤੋਂ ਰਹਿਤ ਹੈ, ਚਿੰਤਾ ਤੋਂ ਰਹਿਤ ਹੈ। ਅਗੰਮ ਹੈ, ਝੋਰੇ ਚਿੰਤਾ ਤੋਂ ਰਹਿਤ ਹੈ। ਅਜੰਮ ਹੈ, ਜੰਮਣ ਤੋਂ ਰਹਿਤ ਹੈ। ਅਭੂਤ ਹੈ, ਚੰਦ ਸਰੂਪ ਹੈ। ਅਛੂਹ ਹੈ, ਛੂਹਣ ਤੋਂ ਰਹਿਤ ਹੈ। ਛੂਹਣ ਕਹਿੰਦੇ ਨੇ ਇੱਕ ਦੂਜੇ ਨੂੰ ਫੜਨਾ। ਛੂਹਣ ਦਾ ਤੇ ਹੁਣ ਲਫ਼ਜ਼ ਹੀ ਖਤਮ ਹੋ ਗਿਆ। ਪਹਿਲਾਂ ਭੱਜਣਾ ਇੱਕ ਦੂਜੇ ਦੇ ਮਗਰ, ਉਹਨੂੰ ਛੂਹਣਾ, ਫੜਨਾ, ਖੇਡਣਾ, ਉਹਨੂੰ ਛੂਹਣ ਕਹਿੰਦੇ ਆ। ਅਛੂਤ ਹੈ, ਅਛੂਹਣ ਤੋਂ ਰਹਿਤ ਹੈ। ਅਲੋਕ ਹੈ, ਲੁਕਣ ਤੋਂ ਰਹਿਤ ਹੈ। ਜਦੋਂ ਕਿਤੇ ਆਪਾਂ ਲੁਕ ਜਾਈਏ, ਦੂਜਾ ਬੰਦਾ ਆਪਾਂ ਨੂੰ ਲੱਭਦਾ ਸੀ। ਅਲੋਕ ਹੈ, ਅਲੁਕਣ ਤੋਂ ਰਹਿਤ ਹੈ। ਅਛੂਕ ਹੈ, ਝੋਰੇ ਤੋਂ ਰਹਿਤ ਹੈ। ਅਕਰਮ ਹੈ, ਸਰੀਰਾਂ ਤੋਂ ਰਹਿਤ ਹੈ। ਅਭਰਮ ਹੈ, ਭਰਮ ਤੋਂ ਰਹਿਤ ਹੈ। ਅਜੀਤ ਹੈ, ਅਜਿੱਤਣ ਤੋਂ ਰਹਿਤ ਹੈ। ਅਭੀਤ ਹੈ, ਡਰ ਤੋਂ ਰਹਿਤ ਹੈ। ਅਬਾਹ ਹੈ, ਅਸਵਾਰੀ ਤੋਂ ਰਹਿਤ ਹੈ। ਆਗਾਹ ਹੈ, ਪ੍ਰੇਰਨਾ ਤੋਂ ਰਹਿਤ ਹੈ।
ਅਮਾਨ ਹੈ, ਸਾਰਿਆਂ ਦੇ ਮਾਨਣ ਯੋਗ ਹੈ, ਨਿਧਾਨ ਹੈ, ਚੱਕਰ ਹੈ, ਅਨੇਕ ਹੈ, ਅਨੇਕਾਂ ਵਿੱਚ ਹੈ, ਅਨੇਕ ਹੈ। ਸਾਰੀ ਦੁਨੀਆ ਦੇ ਵਿੱਚ ਉਹ ਹੀ ਆ ਅਨੇਕ, ਜਿੰਨੀ ਵੀ ਦੁਨੀਆ, ਜਿੰਨੇ ਵੀ ਦੇਸ਼, ਅਨੇ ਇਹ ਅਨੇਕ ਹੈ, ਅਨੇਕਾਂ ਵਿੱਚ ਹੈ। ਫਿਰ ਏਕ ਹੈ, ਫਿਰ ਆਪੇ ਆਪਣੇ ਆਪ ਵਿੱਚ ਹੈ। ਚਾਚਰੀ ਛੰਦ ਤਾ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।